ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Rang Punjab De ਚੈਨਲ ਤੇ ਤੁਹਾਡਾ ਸਵਾਗਤ ਹੈ। ਹਾਂਜੀ, ਅੱਜ ਆਪਾਂ ਹਨਾ ਜਿਹੜੀ ਆਪਣੇ ਪਾਰਟੀ ਵੇਅਰ ਸੂਟਾਂ ਦੇ ਉੱਤੇ ਹੁਣ ਇਸ ਤਰ੍ਹਾਂ ਦੀ ਫਨੀਸ਼ਇੰਗ ਪੱਟੀ ਲਾਉਂਦੇ ਨੇ, ਅੱਜ ਮੈਂ ਤੁਹਾਨੂੰ ਉਹ ਲਾਉਣੀ ਦੱਸੂਗੀ। ਬਿਨਾਂ ਕਟਿੰਗ ਤੋਂ ਹਨਾ ਆਪਾਂ ਦੋਨਾਂ ਚਾਕਾਂ ਦੇ ਵਿੱਚ ਜਿਹੜੀ ਇਹ ਫਨੀਸ਼ਇੰਗ ਪੱਟੀ ਹੈ ਉਹ ਕਿਸ ਤਰ੍ਹਾਂ ਲਾ ਸਕਦੇ ਹਾਂ, ਅੱਜ ਵੀ ਮੈਂ ਤੁਹਾਨੂੰ ਦੱਸਦੀ ਹਾਂਗੀ। ਹਾਂਜੀ, ਪਹਿਲਾਂ ਆਪਣੇ ਹਨਾ ਜਿਹੜੇ ਚਾਕ ਨੇਗੇ, ਇਸ ਤਰ੍ਹਾਂ ਤੁਸੀਂ ਆਪਣੇ ਹਨਾ ਚਾਕਾਂ ਨੂੰ ਜਿੰਨੇ ਆਪਾਂ ਨੇ ਮੋੜਨੇ ਨੇਗੇ, ਕੱਪੜੇ ਨੂੰ ਚੰਗੀ ਤਰ੍ਹਾਂ ਪ੍ਰੈਸ ਕਰ ਲਿਓ। ਚਾਹੇ ਤੁਸੀਂ ਆਪਦੀ ਹੱਥ ਦੀ ਦਾਬ ਨਾਲ, ਜੇ ਕੱਪੜਾ ਸਹੀ ਆਉਂਦਾ ਤਾਂ ਹੱਥ ਦੀ ਦਾਬ ਨਾਲ ਜਿਹੜਾ ਇਹ ਕੱਪੜਾ ਸਹੀ ਕਰ ਲੈਣਾ। ਹਾਂਜੀ, ਹੁਣ ਫਿਰ ਇਹ ਜਿਹੜੀ ਆਪਾਂ ਪਹਿਲਾਂ ਇਹਨੂੰ ਪੁੱਠੇ ਪਾਸਾ ਹਨਾ ਆਪਣਾ ਕਮੀਜ਼ ਦਾ ਇਸ ਤਰ੍ਹਾਂ ਪੁੱਠਾ ਪਾਸਾ ਲੈਣਾ ਤੇ ਜਿਹੜੀ ਆਪਣੀ ਇਹ ਫਨੀਸ਼ਇੰਗ ਪੱਟੀ ਹੈਗੀ ਇਹਦਾ ਵੀ ਤੁਸੀਂ ਪੁੱਠਾ ਪਾਸਾ ਲੈਣਾ। ਇਹ ਤੁਸੀਂ ਪਹਿਲਾਂ ਆਪਣੀ ਹਨਾ ਇਸ ਤਰ੍ਹਾਂ ਨਾਪਣੀ ਹੈ, ਆਪਣੇ ਚਾਕ ਦੀ ਇਸ ਤਰ੍ਹਾਂ ਨਾਪਣੀ ਹੈ ਇਹ ਪੱਟੀ। ਤੇ ਫਿਰ ਆਪਾਂ ਨੇ ਉਰੋਂ ਸੈਂਟਰ ਚੋਂ ਜਿੰਨੀ ਆਉਂਦੀ ਹੈ ਇਹਦੇ ਨਾਲੋਂ 2 ਇੰਚ ਵੱਧ ਆਪਾਂ ਇਹਨੂੰ ਰੱਖਾਂਗੇ। ਇਸ ਤਰ੍ਹਾਂ ਤੁਸੀਂ ਚਾਕ ਨਾਲ ਮਿਣ ਕੇ 2 ਇੰਚ ਵੱਧ ਰੱਖ ਕੇ ਆਪਾਂ ਇਹਦੀ ਇਸ ਤਰ੍ਹਾਂ ਦੇਖੋ, ਜਿੱਥੋਂ ਆਪਣਾ ਹਨਾ ਆਹ ਵਾਲਾ ਜਿਹੜਾ ਚਾਕ ਹੈ ਦੇਖੋ ਇੱਥੇ, ਇਹਦੇ ਅੰਦਰਲੀ ਸਾਈਡ ਤੁਸੀਂ ਜਿਹੜੀ ਇਹ ਪੱਟੀ ਹੈ ਇਹ ਧਰਨੀ ਹੈ। ਇੱਥੇ ਆਪਾਂ ਨਾ ਹੁਣ ਰਫ ਸਟਿਚ ਲਾਵਾਂਗੇ, ਤੁਸੀਂ ਉਹ ਵੱਡੇ ਵਖੇ ਨਾਲ ਵੀ ਲਾ ਸਕਦੇ ਹੋ, ਉਹਨੂੰ ਬਾਅਦ ਦੇ ਵਿੱਚ ਆਪਾਂ ਕੱਢ ਦਾਂਗੇ ਇਸ ਤਰ੍ਹਾਂ। ਦੇਖੋ ਆਪਾਂ ਨੇ ਜਿਹੜੀ ਆਪਣੀ ਆ ਪਾਈਪਿੰਗ ਹੈ ਨਾ, ਇਹਦੇ ਤੱਕ ਇਹ ਰਫ ਸਟਿਚ ਲਾਉਣੀ ਹੈ ਇਸ ਤਰ੍ਹਾਂ ਉਰੇ ਤੱਕ। ਇਹਨੂੰ ਆਪਾਂ ਮਸ਼ੀਨ ਨੂੰ ਕੱਢ ਲਾਂਗੇ ਇਹਦੇ ਵਿੱਚੋਂ। ਦੇਖੋ ਹੁਣ ਇਹਨੂੰ ਇਸ ਤਰ੍ਹਾਂ ਜੀ ਤੁਸੀਂ ਹਨਾ ਜਿਹੜੀ ਆਪਣੀ ਇਹ ਆ ਦੇਖੋ, ਆਪਾਂ ਬਿਲਕੁਲ ਹਨਾ ਸਹੀ ਆ ਗਈ ਇਹਦੇ ਨਾਲ। ਇਹ ਆਪਾਂ ਇਸ ਤਰ੍ਹਾਂ ਇਹਦੇ ਨਾਲ ਤੁਸੀਂ ਇਹ ਮਿਣਨੀ ਹੈ ਇਸ ਤਰ੍ਹਾਂ, ਇਹ ਇੱਥੋਂ ਇਹ ਇਸ ਤਰ੍ਹਾਂ ਮੁੜੂਗੀ, ਇਸ ਤਰ੍ਹਾਂ। ਇੱਥੇ ਤੁਸੀਂ ਇਹਦੇ ਉੱਤੇ ਹਨਾ ਪਿੰਨ ਜਾਂ ਸੂਈ ਵੀ ਲਾ ਸਕਦੇ ਹੋ, ਜੇ ਤੁਸੀਂ ਇੱਥੇ ਵੀ ਰਫ ਸਟਿਚ ਲਾਉਣੀ ਹੈ ਉਹ ਵੀ ਲਾ ਸਕਦੇ ਹੋ ਇਸ ਤਰ੍ਹਾਂ। ਇਹ ਆਪਾਂ ਬਾਅਦ ਦੇ ਵਿੱਚ ਕੱਢ ਦਾਂਗੇ ਜਿਹੜੀਆਂ ਸਿਲਾਈਆਂ ਆਪਾਂ ਲਾਵਾਂਗੇ ਜੀ, ਕਿਉਂਕਿ ਆਪਣੀ ਫਿਰ ਇਹ ਸਹੀ ਆਜੂ ਬਣ ਕੇ।
ਆ ਦੇਖੋ, ਇੱਕ ਤਾਂ ਆਪਾਂ ਹਨਾ ਪਹਿਲਾਂ ਆਹ ਸਿਲਾਈ ਲਾਈ ਤੀ, ਫਿਰ ਆਪਾਂ ਨੇ ਇਹ ਲਾਈ ਹੈ। ਇਹ ਦੋਨੇ ਜਿਹੜੀਆਂ ਸਿਲਾਈਆਂ ਨੇ, ਇਹਨਾਂ ਨੂੰ ਆਪਾਂ ਬਾਅਦ ਦੇ ਵਿੱਚ ਕੱਢ ਦਾਂਗੇ। ਦੇਖੋ, ਇਸ ਤਰ੍ਹਾਂ ਆਪਾਂ ਇਹਨੂੰ ਇਹਦੇ ਨਾਲ ਦੇਖੋ ਮਿਣ ਕੇ ਹਨਾ ਵੀ ਆਪਣਾ ਜਿਹੜਾ ਪੂਰਾ ਆਉਂਦਾ, ਆਪਾਂ ਇਸ ਸਾਈਡ ਤੋਂ ਸਟਾਰਟ ਕਰਾਂਗੇ ਇਹਨੂੰ। ਆਪਣਾ ਜਿਹੜਾ ਪੈਰ ਹੈ ਹਨਾ ਮਸ਼ੀਨ ਦਾ, ਮੇਰਾ ਪੈਰ ਹੈ ਜਿਹੜਾ ਮਸ਼ੀਨ ਦਾ ਘੁੰਮ ਜਾਂਦਾ। ਬਸ ਮੈਂ ਇਹਨੂੰ ਇਸ ਤਰ੍ਹਾਂ ਥੋੜਾ ਜਿਹਾ ਕਰਕੇ, ਤੁਸੀਂ ਇੱਥੇ ਸਿੰਗਲ ਪੈਰ ਵੀ ਚਾੜ ਸਕਦੇ ਹੋ, ਲੇਕਿਨ ਜੇ ਤੁਹਾਡੀ ਮਸ਼ੀਨ ਦਾ ਪੈਰ ਇਸ ਤਰ੍ਹਾਂ ਘੁੰਮਦਾ ਤਾਂ ਤੁਸੀਂ ਉਹਨੂੰ ਵੀ ਘੁਮਾ ਸਕਦੇ ਹੋ। ਬਸ ਆਪਾਂ ਇਸ ਤਰ੍ਹਾਂ ਹੀ ਫਿਰ ਇਹਨੂੰ ਜਦੋਂ ਜੀ ਆਪਣਾ ਉਰੇ ਹੈ ਨਾ ਇਹ ਚਾਕ ਆ ਗਿਆ, ਉਰੇ ਤੁਸੀਂ ਜਿਹੜੀ ਇਹ ਪਾਈਪਿੰਗ ਹੈ ਓਨੀ ਮੋਟੀ ਨਹੀਂ ਕੱਢਣੀ ਹੈਗੀ। ਇੱਥੇ ਥੋੜੀ ਜਿਹੜੀ ਪਾਈਪਿੰਗ ਹੈ ਉਹ ਬਰੀਕ ਦਿਸੂਗੀ, ਕਿਉਂਕਿ ਜੇ ਆਪਾਂ ਇੰਨੀ ਮੋਟੀ ਹੈ ਨਾ, ਫਿਰ ਆਪਣੇ ਉਰੇ ਐਡਜਸਟ ਨਹੀਂ ਹੁੰਦੀ ਕੋਈ ਵੀ ਪਾਈਪਿੰਗ ਹੈ। ਉਰੇ ਜਾ ਕੇ ਆਪਾਂ ਨੂੰ ਜਿਹੜੀ ਇਹ ਪਾਈਪਿੰਗ ਹੈ ਇਹ ਥੋੜੀ ਜਿਹੀ ਬਰੀਕ ਕਰਨੀ ਪੈਂਦੀ ਹੈ ਸਿਰੇ ਤੇ ਜਾ ਕੇ। ਦੇਖੋ, ਠੀਕ ਹੈ, ਬਸ ਹੁਣ ਆਰਾਮ ਨਾਲ ਆਪਣੀ ਇਹ ਇੱਧਰ ਨੂੰ ਮੁੜ ਜੂਗੀ। ਆ ਜਿਹੜੀਆਂ ਆਪਾਂ ਨੇ ਸਿਉਣਾ ਲਾਈਆਂ ਸੀ ਆਪਣੀਆਂ, ਇਹਨੂੰ ਆਪਾਂ ਕੱਢ ਦਿੰਨੇ ਆ।
ਮੈਂ ਤੁਹਾਨੂੰ ਇਹਦੀ ਹੈ ਨਾ ਬਾਏ, ਆ ਦੇਖੋ, ਆਹ ਤਾਂ ਇਹਦੀ ਜਿਹੜਾ ਸਿੱਧੇ ਪਾਸੇ ਦੀ ਫਨੀਸ਼ਿੰਗ ਹੈ, ਮੈਂ ਤੁਹਾਨੂੰ ਇਹਦੀ ਬੈਕ ਸਾਈਡ ਦਿਖਾਉਣੀ ਆ। ਆ ਦੇਖੋ, ਇਸ ਤਰ੍ਹਾਂ ਇਹ ਇਹਦੀ ਬੈਕ ਸਾਈਡ ਹੈ। ਇੱਥੇ ਆਪਾਂ ਇਹਦੀ ਹੈ ਨਾ ਮੋੜ ਕੇ ਤੁਸੀਂ ਤਰਪਾਈ ਕਰਨਾ ਚਾਹੁੰਦੇ ਹੋ, ਮੋੜ ਕੇ ਕਰ ਸਕਦੇ ਹੋ, ਇਸ ਤਰ੍ਹਾਂ ਕਰਨਾ ਚਾਹੁੰਦੇ ਹੋ। ਆ ਦੇਖੋ, ਉਰੋਂ ਆਪਾਂ ਨੇ, ਕਿਉਂਕਿ ਜੇ ਇਹ ਜਿਹੜੀ ਫਨੀਸ਼ਿੰਗ ਪੱਟੀ ਹੈ ਹਨਾ, ਆਪਾਂ ਇਹ ਗੋਟੇ ਵਾਲੀ ਫਨੀਸ਼ਿੰਗ ਪੱਟੀ ਦੀ ਜੇ ਕਟਿੰਗ ਕਰਦੇ ਆ, ਇਹਦੇ ਤਾਗੇ ਬਹੁਤ ਨਿਕਲ ਜਾਂਦੇ ਨੇ, ਇਹ ਤਾਂ ਬਿਖਰ ਜਾਂਦੀ ਹੈ ਬਿਲਕੁਲ। ਤਾਂ ਕਰਕੇ ਇਹਨੂੰ ਆਪਾਂ ਹਨਾ ਉਰੋਂ ਬਿਨਾਂ ਕੱਟੇ ਅੰਡਰਗਰਾਉਂਡ ਕਿਵੇਂ ਲਾ ਸਕਦੇ ਆ, ਉਹ ਦੇਖੋ, ਉਹ ਇਸ ਤਰ੍ਹਾਂ ਲਾ ਸਕਦੇ ਆ। ਇੱਥੇ ਆਪਾਂ ਇਹਦੀ ਜਿਹੜੀ ਪੱਟੀ ਪ੍ਰੈਸ ਕਰਕੇ ਇਹਦੀ ਤਰਪਾਈ ਕਰ ਦਾਂਗੇ ਇਸ ਤਰ੍ਹਾਂ। ਆਪਣੀ ਜਿਹੜੀ ਇਹਦੀ ਦੇਖੋ, ਬਿਲਕੁਲ ਸਹੀ ਹੈ ਨਾ, ਬਿਨਾਂ ਕੱਟੇ ਅੰਡਰਗਰਾਉਂਡ ਇੱਕ ਸਿਲਾਈ ਦੇ ਵਿੱਚ ਆਪਣੀ ਜਿਹੜੀ ਇਹ ਪਾਈਪਿੰਗ ਹੈ ਉਹ ਲੱਗ ਗਈ। ਦੇਖੋ, ਦੋਨੋਂ ਸਾਈਡ ਇਹ ਕਿੰਨੀ ਵਧੀਆ ਪਾਈਪਿੰਗ ਹੈ ਜਿਹੜੀ ਆਪਣੀ ਨਿਕਲੀ ਆ। ਹਾਂਜੀ, ਇਹ ਜਿਹੜੀ ਹੈ ਨਾ ਫਨੀਸ਼ਿੰਗ ਪੱਟੀ ਅੰਡਰਗਰਾਉਂਡ ਲਾਈ ਹੈ ਮੈਂ, ਤੁਹਾਨੂੰ ਕਿਸ ਤਰ੍ਹਾਂ ਲੱਗੀ ਜ਼ਰੂਰ ਦੱਸਣਾ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ, ਤਾਂ ਕਿ ਨਾ ਜਦੋਂ ਆਪਾਂ ਸ਼ੇਅਰ ਕਰਦੇ ਹਾਂ, ਕਿਸੇ ਹੋਰ ਕੋਲੇ ਜਾਂਦੀ ਹੈ, ਫਿਰ ਉਹ ਗਾਹਾਂ ਸ਼ੇਅਰ ਕਰਦੇ ਨੇ, ਤਾਂ ਕਿ ਹਰ ਇੱਕ ਨੂੰ ਹਨਾ, ਜਿਹਨੇ ਵੀ ਫਨੀਸ਼ਿੰਗ ਪੱਟੀ ਲਾਉਣੀ ਆ, ਉਹਦੇ ਕੋਲੇ ਜਿਹੜੀ ਵੀਡੀਓ ਹੈ ਉਹ ਪਹੁੰਚ ਸਕੇ। ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਧੰਨਵਾਦ।